ਜੋ ਜੀਵੇ ਪਤ ਲੱਤੀ ਜਾਏ ਸਭ ਹਰਾਮ ਜਿੱਤਾ ਕਿਛਾਏ ਸੂਰਸੋ ਪਹਿਚਾਨੀ ਹੈ ਜੋ ਲਰੇ ਦੀਨ ਕੇ ਜੇਤ ਪਰਜਾ ਪਰਜਾ ਕੱਟ ਮਰੇ ਕੰਵ ਹੋਣਾ ਛਾੜਾ ਖੇਤ ਸਮੁੱਚੀ ਵਿਸ਼ਵ ਭਰ ਦੀ ਦੁਨੀਆ ਨੂੰ ਪਤਾ ਹੈ ਕਿ ਭਾਰਤ ਸਰਕਾਰ ਵੱਲੋਂ ਭਾਰਤ ਦੇ ਉਹ ਮਛਿੰਦੇ ਜਿਨ੍ਹਾਂ ਨੇ ਇਸ ਭਾਰਤ ਪ੍ਰਦੇਸ਼ ਨੂੰ ਆਜ਼ਾਦ ਕਰਨ ਵਾਸਤੇ ਫਾਂਸੀਆਂ ਦੇ ਰਸਤੇ ਚੁਮੇ ਆਪਣੀਆਂ ਜਾਇਦਾਦਾਂ ਕੁਰ ਕਰਵਾਈਆਂ ਕਾਲੇ ਪਾਣੀ ਦੀਆਂ ਸਜਾਵਾਂ ਕਟੀਆਂ ਉਹਨਾਂ ਦੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਚਲਾਏ ਹੋਏ ਨਵੇਂ ਪੰਥ ਨੂੰ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਆਰਾਮਦਾਸ ਗੁਰ ਜਿਨ ਸਿਰੇ ਅਤ ਨੇ ਸਵਾਰਿਆ ਜਿਸ ਪਾਵਨ ਪੁਤਰ ਸਥਾਨ ਦੇ ਚਾਰ ਦਰਵਾਜ਼ੇ ਹਨ ਕਿ ਉਪਦੇਸ਼ ਕਿਉਂ ਵਰਨਾ ਕੋ ਸੰਝਾ ਉਸ ਮਹਾਨ ਸਤguru ਸੱਚੇ ਪਾਤਸ਼ਾਹ ਮਹਾਰਾਜ ਦੇ ਦਰ ਘਰ ਦੇ ਉੱਤੇ ਜੂਨ 1984 ਨੂੰ ਸਮੇਂ ਦੀ ਭਾਰਤ ਸਰਕਾਰ ਵੱਲੋਂ ਅਤੇ ਭਾਰਤੀ ਫੌਜ ਵੱਲੋਂ ਹਮਲਾ ਕਰਕੇ ਜਿੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਉੱਪਰ ਗੋਲੇ ਦਾਗੇ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਾਹ ਢੇਰੀ ਕੀਤਾ ਗਿਆ ਅਤੇ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸਾਹਿਬ ਸਤguru ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਇਹਨਾਂ ਦੇ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ ਕਰਨ ਆਈਆਂ ਸੰਗਤਾਂ ਜਿਨ੍ਹਾਂ ਵਿੱਚ ਕੱਲੇ ਸਿੱਖ ਹੀ ਨਹੀਂ Hindu, Muslim ਤੇ ਵੱਖ-ਵੱਖ ਧਰਮਾਂ ਦੇ ਲੋਕ ਆਪਣੀ ਅਕੀਦਤ ਤੇ ਸ਼ਰਧਾ ਭੇਟ ਕਰਨ ਵਾਸਤੇ ਆਏ ਉਹਨਾਂ ਬੇਦੋਸ਼ੇ ਲੋਕਾਂ ਨੂੰ ਸ਼ਹੀਦ ਕੀਤਾ ਗਿਆ ਉਥੇ ਨਾਲ ਹੀ ਅੱਜ 1 ਜੂਨ ਵਾਲੇ ਦਿਨ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਸਿੱਖ ਕੌਮ ਦੇ ਹੀਰੋ ਭਾਈ ਮਹਿੰਗਾ ਸਿੰਘ ਜੀ ਬੱਬਰ ਅਤੇ ਹੋਰ ਗੁਰਮਖ ਪਿਆਰਿਆਂ ਨੂੰ ਸ਼ਹੀਦ ਕੀਤਾ ਗਿਆ ਉਪਰੰਤ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਵਾਲੇ ਭਾਈ ਸ਼ਬੀਖ ਸਿੰਘ ਜੀ ਜਰਨਲ ਅਤੇ ਬਾਬਾ ਥਾਰਾ ਸਿੰਘ ਜੀ ਭਾਈ ਮਰੀਕ ਸਿੰਘ ਜੀ ਹੋਰ ਬਯੰਤ ਸੂਰਬੀਰ ਬਹਾਦਰ ਯੋਧਿਆਂ ਨੇ ਜਦੋਂ ਸਤਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਪਾਵਨ ਬਖਸ਼ਿਸ਼ ਭਰੇ ਵਜਨ ਸੂਰਾ ਸੋ ਪਹਿਚਾਨੀ ਹੈ ਜੋ ਲਰੇਦੀਨ ਕੇ ਹੇਤ ਹੁਰਜਾ ਪੁਰਜਾ ਕਟ ਮਰੇ ਕਬੂਨਾਸ਼ਾ ਦੇ ਖੇਤ ਉਹਨਾਂ ਮਰਦ ਬਹਾਦਰ ਸੂਰਬੀਰ ਬਹਾਦਰ ਯੋਧਿਆਂ ਨੇ ਥੋੜੀ ਗਿਣਤੀ ਵਿੱਚ ਹੁੰਦਿਆਂ ਹੋਇਆਂ ਭਾਰਤੀ ਫੌਜ ਨੂੰ ਜਿਹੜਾ ਹੈ ਉਹ ਚਣੇ ਚਬਾਏ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਇਹ ਇੱਕ ਮਿਸਾਲ ਵਿਸ਼ਵ ਦੇ ਵਿੱਚ ਕਾਇਮ ਹੈ ਉਹਨਾਂ ਸੂਰਬੀਰ ਬਹਾਦਰ ਯੋਧਿਆਂ ਦਾ ਸ਼ਹੀਦੀ ਦਿਹਾੜਾ ਸ਼ਹੀਦੀ ਹਫ਼ਤਾ ਅੱਜ ਤੋਂ ਆਰੰਭ ਹੋਇਆ ਅੱਜ ਭਾਈ ਮਹਿੰਗਾ ਸਿੰਘ ਦੀ ਬੱਬਰ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਕ ਵਾਕ ਜਥੇ ਬੰਦੀਆਂ ਵੱਲੋਂ ਇਸ ਪਾਵਨ ਪ੍ਰਤਰਸਥਾਨ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ ੁਰਕੀ ਬਾਣੀ ਦੇ ਭੋਗ ਪਏ ਗੁਰਮਤ ਸਮਾਗਮ ਹੋਏ ਸੋ ਗੁਰੂ ਕੀ ਸੰਗਤ ਸਾਨੂੰ ਇਹਨਾਂ ਸ਼ਹਾਦਤ ਭਰੇ ਦਿਹਾੜਿਆਂ ਤੋਂ ਟੱਲੂ ਘਾਰਿਆਂ ਤੋਂ ਇਹ ਸੰਦੇਸ਼ ਮਿਲਦਾ ਹੈ ਕਿ ਭਾਈ ਵਧ ਤੋਂ ਵੱਧ ਗੁਰੂ ਵਾਲੇ ਬਣੀਏ ਅਮਰ ਸ਼ਕੇ ਤਿਆਰ ਬਰ ਤਿਆਰ ਹੋਈਏ ਆਪਣੇ ਬੱਚਿਆਂ ਨੂੰ ਉੱਚ ਵਿਦਿਆਦਿਵਾ ਕੇ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਸੇਵਾ ਕਰਨ ਦਾ ਮਾਣ ਜਿਹੜਾ ਉਹ ਮਿਲੇ ਤਾਂ ਕਿ ਰਾਜ ਕਰੇਗਾ ਖਾਲਸਾ باقی ਰਹੇ ਨਾ ਕੋਈ ਦਾ ਮਕਸਦ ਸੰਕਲਪ ਜਿਹੜਾ ਉਹ ਪੂਰਾ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੂਨ 84 ਦੇ ਸ਼ਹੀਦ ਭਾਈ ਮਹੰਗਾ ਸਿੰਘ ਬੱਬਰ ਜੋ ਕਿ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ 1 ਜੂਨ ਨੂੰ ਨੀਂਮ ਪੌਂਚੀ ਦਸਤਿਆਂ ਤੇ ਨਾਲ ਜੂਝਦੇ ਹੋਏ ਬਗੈਰ ਕਿਸੇ 扑ਕਾਰ ਤੇ ਚਲੀ ਹੋਈ ਗੋਲੀ ਦਾ ਜਵਾਬ ਦਿੰਦੇ ਹੋਏ ਬੱਬਰ ਖਾਲਸਾ ਜਥੇਬੰਦੀ ਦੇ ਭਾਈ ਸੁਖਦੇਵ ਸਿੰਘ ਬੱਬਰ ਦੀ ਅਗਵਾਈ ਦੇ ਵਿੱਚ ਉਹ ਸ਼ਹੀਦ ਹੋਏ। ਉਹਨਾਂ ਦੀ ਯਾਦ ਦੇ ਵਿੱਚ ਅੱਜ ਇੱਥੇ ਸਮੂਹ ਸੰਗਤਾਂ ਇਕੱਤਰ ਹੋਈਆਂ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਹਨ ਅਤੇ ਉਪਰੰਤ ਕੀਰਤਨ ਅਤੇ ਅਰਦਾਸ ਕੀਤੀ ਗਈ ਹੈ। ਇਹਦੇ ਨਾਲ ਨਾਲ ਸੰਤ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਂ ਵਾਲੇ ਭਾਈ ਅਮਰੀਕ ਸਿੰਘ ਜੀ ਜਰਨਲ ਸਵੇਕ ਸਿੰਘ ਜੀ ਅਤੇ ਸਮੂ ਸਿੰਘ ਜੀ ਸਿੰਘਾ ਨੂੰ ਅੱਜ ਅਤਿ ਨਤਮਸਤਕ ਕੀਤਾ ਗਿਆ ਹੈ ਕਿਉਂਕਿ ਕੱਲੂਕਾਰਾ ਹਫਤਾ ਅੱਜ ਤੋਂ ਆਰੰਭ ਹੋਇਆ ਜੋ ਕਿ 6 ਜੂਨ ਦੇ ਬਾਅਦ ਵੀ 8-9 ਜੂਨ ਤੱਕ ਲਗਾਤਾਰ ਇੱਕ ਗੋਲੀਬਾਰੀ ਜਿਹੜੀ ਸੀਗੀ ਉਹ ਚਲਦੀ ਰਹੀ ਹੋਰ ਇਸ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬਿਲਕੁਲ ਢਾਈ ਟੇਰੀ ਕਰਦਾ ਗਿਆ ਤੋਪਾਂ ਅਤੇ ਟੈਂਕਾਂ ਦੇ ਨਾਲ ਇਥੇ ਮੈਂ ਦੱਸਣਾ ਜ਼ਰੂਰੀ ਸਮਝਦਾ ਹਾਂ ਕਿ ਸਰਕਾਰ ਨੇ 1965 ਅਤੇ 1971 ਦੇ ਉਹਨਾਂ ਟੈਂਕਾਂ ਦਾ ਇਸਤੇਮਾਲ ਕੀਤਾ ਸੀਗਾ ਵਿਜਨਤਾ ਟੈਂਕਾਂ ਦਾ ਜਿਹੜੇ ਕੀ ਟੈਂਕ ਜਿਹੜੇ ਸੀਗੇ ਉਹ ਦੁਸ਼ਮਣ ਦੇਸ਼ ਪਾਕਿਸਤਾਨ ਦੇ ਨਾਲ ਲੜਦੇ ਹੋਏ ਇਸਤੇਮਾਲ ਕੀਤੇ ਗਏ ਸੀਗੇ ਹੋਰ ਇਹ ਵੀ ਜਾਣਨਾ ਜ਼ਰੂਰੀ ਹੈ ਕਿ ਸੱਤ ਟੈਂਕ ਜਿਹੜੇ ਸੀਗੇ ਉਹ ਜਿਹੜੇ ਸੀਗਾ ਘੱਲੂ ਘਾਰਾ ਉਸ ਦੌਰਾਨ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ 7 ਟੈਂਕ ਆਏ ਸਿਗੇ ਸੋ ਇਤਨੇ ਘਾਤਕ ਹਥਿਆਰਾਂ ਦੇ ਨਾਲ ਗੈਸਾਂ ਦੇ ਨਾਲ ਸਾਡੇ ਸਿੰਘਾਂ ਦੇ ਨਾਲ ਉਹਨਾਂ ਨੇ ਜ਼ੁਲਮ ਕੀਤੇ ਤਸ਼ੱਦਦ ਕੀਤੇ ਜਿਹੜੇ ਦੁੱਤ ਚੁੰਗਦੇ ਬੱਚੇ ਸਿਗੇ ਉਹਨਾਂ ਨੂੰ ਪਿਸ਼ਟ ਮਾਰ ਕਰਕੇ ਗੋਲੀਆਂ ਮਾਰ ਕਰਕੇ ਸ਼ਹੀਦ ਕੀਤਾ ਗਿਆ ਇੱਕ ਕਲੂਕਾਰਾ ਨਾ ਤਾਂ ਸਾਨੂੰ ਭੁੱਲਿਆ ਹੈ ਨਾ ਹੀ ਅਸੀਂ ਇਸ ਨੂੰ ਮਾਫ਼ ਕਰ ਸਕਦੇ ਹਾਂ ਪਰ ਆਉਣ ਵਾਲੀ ਪੀੜ੍ਹੀ ਜੋ ਕਿ 1984 ਤੋਂ ਪਹਿਲਾਂ ਜਿਹੜੀ ਜਨਮੀ ਸੀਗੀ 1984 ਦੇ ਬਾਅਦ ਵੀ ਜਿਹੜੇ ਜਨਮੇ ਸਿਗੇ ਉਹਨਾਂ ਨੂੰ ਵੀ ਇੱਕ ੱਲੂ ਕਾਰਾ ਜਿਹੜਾ ਹੈ ਹੁਣ ਤੱਕ ਯਾਦ ਹੈ ਸੋ ਬੇਨਤੀ ਹੈ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਸਮੂਹ ਸਿੱਖ ਸੰਗਤ ਨੂੰ ਬਾਣੀ ਅਤੇ ਬਾਣੇ ਦੇ ਨਾਲ ਜੋੜ ਕੇ ਰੱਖਣ ਜਿਹਦੇ ਨਾਲ ਕਿ ਅਸੀਂ ਆਪਣੀ ਵਿਰਾਸਤ ਨੂੰ ਸੰਭਾਲ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਸਮਾਗਮ ਦੇਖੋ ਅੱਜ ਦਾ ਸਮਾਗਮ ਸਾਡੇ ਸ਼ਹੀਦਾਂ ਦਾ ਸਮਾਗਮ ਸ਼ਹੀਦیاں ਪਹਿਲਾਂ ਵੀ ਹੋਈਆਂ ਸੰਘਰਸ਼ ਦੌਰਾਨ ਪਰ ਅੱਜ ਦਾ ਜਿਹੜਾ ਹੈ ਨਾ ਇਹ ਜਿਹੜਾ ਉਹ ਲਲਕਾਰੇ ਮਾਰਦੇ ਸੀ ਨਾ ਵੀ ਅਸੀਂ ਢਾਈਆਂ ਘੰਟਿਆਂ ਦੋ ਘੰਟਿਆਂ ਵਿੱਚ ਕੰਪਲੈਕਸ ਖਾਲੀ ਕਰਵਾ ਦੇਾਂਗੇ ਉਹ ਜਿਹੜੇ ਲਲਕਾਰੇ ਸੀ ਨਾ ਅੱਜ ਉਹਦੀ ਉਹਨਾਂ ਕੀਤੀ ਸ਼ੁਰੂਆਤ ਵੀ ਅਸੀਂ ਇਹਨਾਂ ਦੇ ਬੋਰਚੇ ਵੇਖੀਏ ਤੇ ਹਥਿਆਰ ਵੇਖੀਏ ਵੀ ਕਿਹੜੇ ਹਥਿਆਰ ਲੈ ਕੇ ਤੇ ਉਹਦੇ ਵਾਸਤੇ ਜਦੋਂ ਉਹਨਾਂ ਨੇ ਇਹ ਫਾਇਰਿੰਗ ਸ਼ੁਰੂ ਕੀਤੀ ਉਸ ਦਿਨ ਭਾਈ ਮਹਿੰਗਾ ਸਿੰਘ ਸਮੇਤ ਦਾਸ ਸਿੰਘ ਸ਼ਹੀਦ ਹੋਏ ਪਰਿਵਾਰ ਪ੍ਰਕਰਮਾਂ ਦੇ ਵਿੱਚ ਵੀ ਜਿਹੜੀ ਇਹ ਸੰਗਤ ਸ਼ਹੀਦ ਕੀਤੀ ਹਰ ਥਾਂ ਉਹਨਾਂ ਨੇ ਜਿੰਨੇ ਕੰਪਲੈਕਸ ਦੇ ਆਲੇ-ਦੁਆਲੇ ਹੀ ਨਾ ਉਹ ਸਾਰਿਆਂ ਥਾਵਾਂ ਤੇ ਉਹਨਾਂ ਨੇ ਟੋਣ ਵਾਸਤੇ ਪ੍ਰਕਰਮਾਂ ਦੇ ਵਿੱਚ ਵੀ ਫਾਇਰਿੰਗ ਕੀਤੀ ਜਿੱਥੇ ਸੰਗਤ ਸ਼ਹੀਦ ਹੋਈ ਵੀ ਇੱਥੇ ਸਾਨੂੰ ਕਿੱਥੋਂ-ਕਿੱਥੋਂ ਕੀ ਜਵਾਬ ਆਉਂਦਾ ਪਰ ਉਸ ਦਿਨ ਜਿਹੜੀ ਹੈ ਭਾਈ ਮੰਗਾ ਸਿੰਘ ਬੱਬਰ ਉਹਨਾਂ ਦੀ ਸ਼ਹਾਦਤ ਜਿਹੜੀ ਇਹ ਖਾੜਕੂ ਪੱਖ ਦੀ ਪਹਿਲੀ ਸ਼ਹਾਦਤ ਹੁੰਦੀ ਹੈ ਤੇ ਉਹ ਸ਼ਹਾਦਤ ਨੂੰ ਨਮਸਕਾਰ ਕਰਨ ਵਾਸਤੇ ਸਾਰਾ ਪੰਥਾ ਜੀ ਇਕੱਠਾ ਹੋਇਆ ਹੈ ਇਹ ਜਿਹੜਾ ਅੱਜ ਦਾ ਇਹ ਸ਼ਹੀਦੀ ਦਿਹਾੜਾ ਇਹ ਉਹਦਾ ਜਵਾਬ ਆ ਹਕੂਮਤ ਦੇ ਜਿਹੜੇ ਉਹ ਕਮਾਂਡੋ ਮੜਕਾ ਮਾਰਦੇ ਸੀ ਨਾ ਐਸਟੀ ਐਨਐਸਜੀ ਦੇ ਉਹਨਾਂ ਦਾ ਜਵਾਬ ਸੀਗਾ ਤੇ ਇਹ ਢਾਈਆਂ ਘੰਟਿਆਂ ਦੇ ਬਜਾਏ 9 ਜੂਨ ਤੱਕ ਵੀ ਜਦੋਂ ਗਿਆਨੀ ਜੈਲਸਾ ਉਦੋਂ ਤੱਕ ਵੀ ਜਿਹੜਾ ਇਹਦਾ ਜਵਾਬ ਮਿਲਦਾ ਰਿਹਾ ਅੱਜ ਇਹ ਇਕੱਲੇ ਭਾਈ ਮਹਿੰਗਾ ਸਿੰਘ ਬੱਬਰ ਦੀ ਸ਼ਹਾਦਤ ਤੇ ਨਮਸਕਾਰ ਕਰਨ ਵਾਸਤੇ ਨਹੀਂ ਸੰਗਤ ਆਈ ਅੱਜ ਸਿੱਖ ਜਜ਼ਬੇ ਦੀ ਸ਼ਹਾਦਤ ਦੀ ਜਜ਼ਬੇ ਦੀ ਸਿੱਖਾਂ ਦੀ ਲੜਨ ਦੀ ਸਪਿਰਟ ਦੇ ਜਜ਼ਬੇ ਦੀ ਤੇ ਸਿੱਖਾਂ ਦੇ ਜਿਹੜੇ ਗਰੀਲਾ ਵਾਰ ਫਰੰਟ ਐਕਟਸ ਨੇ ਉਹਨਾਂ ਦੀ ਜਿਹੜੀ ਆ ਉਹਦੇ ਪ੍ਰਗਟਾਵੇ ਦੀ ਜਿਹੜੀ ਆ ਨਾ ਉਹ ਜਿਹੜੀ ਹੋਂਦ ਹਸਤੀ ਦਾ ਪ੍ਰਗਟਾਵਾ ਕੀਤਾ ਸੀ ਉਸ ਸ਼ਹੀਦ ਨੂੰ ਨਮਸਕਾਰ ਕਰਨ ਵਾਸਤੇ ਆਏ ਨੇ ਸਰ ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਸ਼੍ਰੋਮਣੀ ਗੁਰਦਾਰਾ ਪ੍ਰੰਧ ਕਮੇਟੀ ਵੱਲੋਂ ਜਥੇਬੰਦੀ ਨਾਲ ਬਬਰ ਖਾਲਸਾ ਨਾਲ ਅਖੰਡ ਗੀਤਨੀ ਜਸਦੇਵ ਸਿੰਘਾ ਨਾਲ ਰਲ ਕੇ ਸਾਰਿਆਂ ਨਾਲ ਜਿਹੜਾ ਪੰਥਕ ਜਥੇਬੰਦੀਆਂ ਨਾਲ ਇੱਕ ਜਜ਼ਬੇ ਨਾਲ ਅੱਜ ਤੋਂ ਇਹਨਾਂ ਸ਼ਹੀਦੀ ਸਮਾਗਮਾਂ ਦੀ ਸ਼ੁਰੂਆਤ ਕੀਤੀ ਗਈ ਆ ਜਿਹੜੀ ਅੱਗੇ ਚੱਲਦੀ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ